ਸ਼ੋਲਡਰ ਦਾ ਵਰਕਆਊਟ ਲਾਉਣ ਤੋਂ ਬਾਅਦ ਆ ਗਏ ਆਪਾਂ ਛੱਤ ਤੇ ਦੇਸੀ ਵਰਕਆਊਟ ਦੇ ਲਈ। 25 ਲਾ ਕੇ ਤੁਰ ਕੇ ਅੱਗੇ 15, ਫਿਰ ਉਹਦੇ ਬਾਅਦ 10। ਚੱਲ ਚੱਲ ਚੱਲ, ਦੋ ਰਹਿ ਗਏ, ਹੋਰ ਲਾ ਲੈ। ਚੱਲ। ਸ਼ਾਬਾਸ਼, ਆ ਜਾ, ਆ ਜਾ, ਆ ਜਾ। ਚੱਲ ਲਾ ਦੇ 15। ਚੱਲ, ਉਹ ਲਾ ਦੀ ਤੁਹਾਡੇ ਕੋਲੇ। ਚੱਲ ਚੱਲ, ਲਾ ਦੇ, ਲਾ ਦੇ। ਸ਼ਾਬਾਸ਼, ਸ਼ਾਬਾਸ਼। ਚੱਲ ਚੱਲ ਚੱਲ, ਭਾਈ 10 ਲਾਉਣੇ ਨੇ ਉੱਥੇ। ਸ਼ਾਬਾਸ਼।
20 ਹੋਏ ਤੇ, 20 ਹੋਏ ਤੇ ਮੈਂ ਗਿਣ ਰਿਹਾ।
10-10 ਵਾਰੀ ਸਿੱਟਣਾ ਹੈ। ਚੱਲ ਚੱਲ। ਸ਼ਾਬਾਸ਼। ਅੱਜ ਦੀ ਆਪਣੀ ਆਖਰੀ ਐਕਸਰਸਾਈਜ਼। ਅੱਜ ਸ਼ੋਲਡਰ ਦਾ ਵਰਕਆਊਟ ਲਾਇਆ, ਉਸ ਤੋਂ ਬਾਅਦ ਤਿੰਨ ਆਪਾਂ ਲਾਈਆਂ ਦੇਸੀ ਐਕਸਰਸਾਈਜ਼ਾਂ, ਤਿੰਨ ਤਿੰਨ ਸੈੱਟ। ਤੇ ਅੱਜ ਦੀ ਇਹ ਲਾਸਟ ਹੈ। ਤੇ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਜੀ। ਤੇ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, YouTube ਨੂੰ ਤੇ Facebook ਨੂੰ ਕਰ ਲਓ ਫੋਲੋ ਜੀ, ਨਵੀਆਂ ਵੀਡੀਓ ਦੇਖਣ ਦੇ ਲਈ। Thank you.